ਪਬਲੀਕਲੀ ਐਕਸੈਪਟ ਕਰਨ ਕਿ ਅਸੀਂ ਕਿਹੜੀਆਂ ਗਲਤੀਆਂ ਕੀਤੀਆਂ ਤੇ ਕਿਸ ਕਾਰਨ ਅੱਜ ਅਸੀਂ ਜਿਹੜਾ ਕਾਲ ਤੱਕ ਸੱਭ ਤੇ ਜਾ ਰਹੇ ਆਂ ਟੀਚਿੰਗ ਬਾਦਲ ਕਿ ਕਿੱਥੇ ਉਹਨਾਂ ਦੀ ਪਬਲੀਕਲੀ ਇੱਕ ਪ੍ਰੈਸ ਨੋਟ ਆਇਆ ਹੋਵੇ ਕਿ ਹਾਂ ਅਸੀਂ ਸੌਦਾ ਸਾਦ ਨੂੰ ਮਾਫੀ ਵੀ ਦਿਵਾਈ ਆ ਹਾਂ ਅਸੀਂ ਸਾਡੇ ਕੋ ਬੱਜਰ ਗੁਨਾਹ ਹੋਇਆ ਬਸ ਗੋਲ ਮੋਲ ਦੀ ਗੱਲ ਉੱਥੇ ਜਾ ਕਰਦੇ ਆ ਜੀ ਅਸੀਂ ਆਪਣੀਆਂ ਭੁੱਲਾਂ ਬਖਸ਼ਾਉਣ ਆਏ ਆ ਸਾਰੇ ਵਾਰੀ ਵਾਰੀ ਸਪਸ਼ਟੀਕਰਨ ਦੇਣ ਜਾ ਰਹੇ ਆ ਪਰ ਅਜੇ ਤੱਕ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਸਪਸ਼ਟੀਕਰਨ ਜਿਹੜਾ ਇਹ ਗੋਲ-ਮੋਲ ਜਿਹਾ ਦੇ ਰਿਹਾ ਪਹਿਲਾਂ ਤੇ ਪਬਲੀਕਲੀ ਸੈਕਟ ਕਰਨ ਕਿ ਅਸੀਂ ਕਿਹੜੀਆਂ ਗਲਤੀਆਂ ਕੀਤੀਆਂ ਤੇ ਕਿਸ ਕਾਰਨ ਅੱਜ ਅਸੀਂ ਜਿਹੜਾ ਅਕਾਲ ਤਖਤ ਸਾਹਿਬ ਤੇ ਜਾ ਰਹੇ ਹਾਂ ਅਕਾਲ ਤਖਤ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਇੱਕ ਕਿਸਮ ਦਾ ਦੋਸ਼ੀ ਇਹਨਾਂ ਨੂੰ ਕਿਹਾ ਤੇ ਜਿਹੜੇ ਦੋਸ਼ੀ ਅਜੇ ਤੱਕ ਤੇ ਆਪਣਾ ਦੋਸ਼ੀ ਨਹੀਂ ਮੰਨੇ ਮੈਨੂੰ ਕਿਸੇ ਲੀਡਰ ਦੀ ਦਿਖਾ ਦਿਓ ਇਨਕਲੂਡਿੰਗ ਸੁਬੀਸ਼ਿੰਗ ਬਾਦਲ ਕਿ ਕਿੱਥੇ ਉਹਨਾਂ ਦੀ ਪਬਲਿਕਲੀ ਇੱਕ ਪ੍ਰੈਸ ਨੋਟ ਆਇਆ ਹੋਵੇ ਕਿ ਹਾਂ ਅਸੀਂ ਸੌਦਾ ਸਾਧ ਨੂੰ ਮਾਫੀ ਵੀ ਦਿਵਾਈ ਆ ਹਾਂ ਅਸੀਂ ਸਾਡੇ ਕੋ ਬੱਜਰ ਗੁਨਾਹ ਹੋਇਆ ਪਰ ਅਜੇ ਤਾਈਂ ਤੇ ਇਹ ਗੱਲ ਕਿਤੇ ਵੀ ਨਹੀਂ ਉਹਨਾਂ ਨੇ ਮੰਨੀ ਬਸ ਗੋਲਮੋਲ ਜੀ ਗੱਲ ਉੱਥੇ ਜਾ ਕਰਦੇ ਆ ਜੀ ਅਸੀਂ ਆਪਣੀਆਂ ਭੁੱਲਾਂ ਬਖਸ਼ਾਉਣ ਆਏ ਆ ਭੁੱਲਾਂ ਇਦਾਂ ਨਹੀਂ ਬਖਸ਼ਾਈਆਂ ਜਾਣੀਆਂ ਅਲਟੀਮੇਟਲੀ ਬਿੱਲੀ ਥੱਲੇੋਂ ਬਾਹਰ ਆਉਣੀ ਆ ਕਾਲਤਕ ਸਾਬ ਦੇ ਜਥੇਦਾਰ ਜੀ ਨੇ ਪਹਿਲ ਕਦਮੀ ਕੀਤੀ ਆ ਮੈਂ ਉਮੀਦ ਕਰਦਾ ਕਿ ਇਹ ਵੀ ਕਿਰਪਾ ਪਰਮਾਤਮਾ ਦੀ ਉਹਨਾਂ ਤੇ ਹੋਈ ਆ ਔਰ ਆਸ਼ ਕਰਦਾ ਕਿ ਜਥੇਦਾਰ ਇਹ ਇਹ ਪਬਲਿਕਲੀ ਇਹ ਸਾਰਾ ਕੁਝ ਕਲੀਅਰ ਕਰਨਗੇ ਕਿ ਇਨਕਲੂਡਿੰਗ ਸੁਖਵੀਰ ਸਿੰਘ ਬਾਦਲ ਸਾਰੇ ਕਾਲੀ ਦਲ ਦੇ ਜਿੰਨੇ ਵੀ ਉਸ ਸਮੇਂ ਦੇ ਵਜ਼ੀਰ ਸੀਗੇ ਜਿਨ੍ਹਾਂ ਨੇ ਨਾਲ ਹੋ ਕੇ ਇਹ ਮਾਫੀ ਦਵਾਈ ਜਿਨ੍ਹਾਂ ਨੇ ਸਾਰਾ ਕੁਝ ਇਹ ਬੱਜਰ ਬਣਾ ਕੀਤਾ ਇਹ ਪਬਲਿਕਲੀ ਪਹਿਲਾਂ ਗੱਲ ਆਵੇ ਕਿ ਇਹ ਮਾਫੀ ਮੰਗਣ ਕਾਦੀ ਜਾ ਰਹੀ ਹੈ ਜੇ ਤੱਕ ਤੇ ਤੁਹਾਨੂੰ ਤੇ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਕਿ ਇਹ ਮਾਫੀ ਕਾਦੀ ਮੰਗੀ ਮੰਗੀ ਜਾ ਰਹੀ ਹੈ ਸਿਰਫ ਉੱਥੇ ਜਾ ਕੇ ਇਹ ਪਬਲਿਕਲੀ ਇਹ ਜਾ ਰਿਹਾ ਕਿ ਜੀ ਅਸੀਂ ਆਪਣੀ ਮਾਫੀ ਮੰਗਣ ਗਏ ਆ ਪਰ ਕਾਦੀ ਮਾਫੀ ਮੰਗਣ ਗਏ ਹੋ ਜੇ ਤੱਕ ਤੇ ਪਬਲਿਕਲੀ ਸਾਨੂੰ ਵੀ ਨਹੀਂ ਪਤਾ ਲੱਗਿਆ ਲੱਗਦਾ ਨਹੀਂ ਕਿ ਮਾਫੀ ਜਿਹੜੀ ਹੈ ਪਹਿਲਾਂ ਲੋਕਾਂ ਕੋਲ ਮੰਗਣੀ ਚਾਹੀਦੀ ਹੈ ਪਹਿਲਾਂ ਲੋਕਾਂ ਦੀ ਕਚਹਿਰੀ ਚ ਜਾਣਾ ਚਾਹੀਦਾ ਉਸ ਤੋਂ ਬਾਅਦ ਮੈਂ ਮੈਂ ਇਹ ਗੱਲ ਕਹਿ ਰਿਹਾ ਕਿ ਚਾਹੇ ਉਹ ਲੋਕਾਂ ਦੀ ਕਚਹਿਰੀ ਚ ਜਾਣ ਚਾਹੇ ਸਾਡੀ ਸਰਪੋਚ ਅਦਾਲਤ ਜਦੋਂ ਕੱਲ ਤੱਕ ਸਾਹਿਬ ਜੀ ਦੇ ਹੁਕਮ ਹੋ ਜੇ ਤੇ ਉੱਥੇ ਵੀ ਜਾਣਾ ਬਣਦਾ ਪਰ ਪਬਲਿਕਲੀ ਤੁਸੀਂ ਉਹ ਚੀਜ਼ ਨੂੰ ਅਕਸੈਪਟ ਤੇ ਕਰੋ ਵੀ ਅਸੀਂ ਜਾ ਕਿਉਂ ਰਹੇ ਹਾਂ ਪਰ ਅਜੇ ਤੱਕ ਪਬਲਿਕਲੀ ਕਿਸੇ ਵੀ ਲੀਡਰ ਨੇ ਉੱਪਰ ਤੋਂ ਲੈ ਕੇ ਨੀਚੇ ਤੱਕ ਇਹ ਕਿਸੇ ਨੇ ਗੱਲ ਸੈਪਟ ਨਹੀਂ ਕੀਤੀ ਕਿ ਅਸੀਂ ਕਿਉਂ ਜਾ ਰਹੇ ਹਾਂ ਅਜੇ ਸਿਰਫ ਉਹ ਪਬਲਿਕਲੀ ਇੰਨਾ ਪਤਾ ਕਿ ਉੱਥੇ ਆਪਣੇ ਭੁੱਲ ਬਖਸ਼ਾਉਣ ਜਾ ਰਹੇ ਹਾਂ ਭੁੱਲ ਕਿਹੜੀ ਕੀਤੀ ਹੈ ਜਦੋਂ ਉਹ ਮੰਨਣਗੇ ਫਿਰ ਗੱਲ ਕਰਾਂਗੇ ਤੁਸੀਂ ਲੰਘਾ ਰਿਹਾ ਜਾ ਕੇ ਆਏ ਨੇ ਕਹਿੰਦੇ ਕਿ ਜੋ ਕਮਾਏਗਾ ਹੀ ਮੰਨਣਾ ਸਾਰੇ ਲੀਡਰ ਜਾ ਕੇ ਆਏ ਨੇ ਮੈਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਤੇ ਇੱਕਦਮ ਅਗਲੇ ਦਿਨ ਹੀ ਚਲੇ ਗਏ ਜਿੰਨੀ ਸਪੀਡ ਚ ਉਹ ਗਏ ਉੰਨੀ ਸਪੀਡ ਚ ਮੈਂ ਸਮਝਦਾ ਕਿ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਬਹਿ ਕੇ ਪ੍ਰੈਸ ਕਾਨਫਰੰਸ ਕਰਕੇ ਮੰਨ ਲੈਣਾ ਚਾਹੀਦਾ ਕਿ ਆਹ ਗਲਤੀ ਕਰਕੇ ਅਸੀਂ ਚੱਲੇ ਆ ਅਸੀਂ ਸੌਦਾ ਸਾਧ ਨੂੰ ਜਿਹੜਿਆ ਸਾਰਾ ਸਵਾਗਰ ਚ ਆਇਆ ਅਸੀਂ ਉਹਨੂੰ ਸਾਰਾ ਕੁਝ ਰਿਲੈਕਸੇਸ਼ਨ ਦਿੱਤੀਆਂ ਉਹ ਮੰਨਣ ਤੇ ਫਿਰ ਹੋ ਸਕਦਾ ਕਿ ਤੇ ਪਰਮਾਤਮਾ ਮਿਹਰ ਪਾਏ ਤੇ ਹੌਲੀ ਹੌਲੀ ਕਿਤੇ ਦਾਂ ਵੀ ਸਾਲਾਂ ਨੂੰ ਸੰਗਤ ਮਾਫ ਕਰ ਦੇ ਪਰ ਐਡੀ ਜਲਦੀ ਜੇ ਕਹਿਣ ਐਡਾ ਵੱਡਾ ਗੁਨਾਹ ਕਰਕੇ ਤੇ ਅਸੀਂ ਗੋਲਮੋਲ ਕਰਕੇ ਬਾਹਰ ਨਿਕਲ ਜਾਾਂਗੇ ਇਹ ਇਹ ਕਦੇ ਵੀ ਨਹੀਂ ਹੋਊਗਾ